ਨਹੀਂ ਬਹੁਤ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਬਲੈਕਮੇਲਿੰਗ ਕਰਦੇ ਹੋ। ਤੁਸੀਂ ਇੱਕ ਡਾਕਟਰ ਨੂੰ ਗਿਆਰਾਂ ਲੱਖ ਰੁਪਈਆ ਲਿਆ, ਬਲੈਕਮੇਲ ਕੀਤਾ, ਵਕੀਲ ਤੋਂ ਪੰਜ ਲੱਖ ਲਿਆ, ਬਲੈਕਮੇਲ ਕੀਤਾ। ਕੀ ਇਹ ਗਲਤ ਕੰਮਾਂ ਦੀ ਬਲੈਕਮੇਲਿੰਗ ਹੈ?
ਮੈਨੂੰ ਇਹ ਪਹਿਲਾਂ ਤਾਂ ਜੀ ਇੱਕ ਇਹ ਦਿਖਾਇਆ ਜਾਵੇ ਕਿਹੜਾ ਵਕੀਲ ਹੈ ਜਿਹੜੇ ਤੋਂ ਮੈਂ ਪੰਜ ਲੱਖ ਰੁਪਈਆ ਲਿਆ ਹੋਊਗਾ ਜਾਂ ਮੈਂ ਲਿਆ, ਕਿਸ ਵਾਸਤੇ ਉਹਨੂੰ ਮੈਂ ਬਲੈਕਮੇਲ ਕੀਤਾ, ਕੀ ਉਹ ਬੰਦੇ ਦਾ ਮੈਂ ਨਾਮ ਜਾਣ ਜਾ ਸਕਦੀ ਹਾਂ ਜਾਂ ਉਹਨੂੰ ਕੈਮਰੇ 'ਤੇ ਲਿਆਂਦਾ ਜਾ ਸਕਦਾ, ਉਹਨੂੰ ਸਾਹਮਣੇ ਲੈ ਕੇ ਆਓ, ਕਿਹੜੇ ਤੋਂ ਪੰਜ ਲੱਖ ਲਿਆ, ਕਿਹੜੇ ਡਾਕਟਰ ਤੋਂ ਮੈਂ ਤੇ ਗਿਆਰਾਂ ਲੱਖ ਰੁਪਈਆ ਲਿਆ, ਕੀ ਉਹਦੇ 'ਤੇ ਮੈਂ ਕੀ ਐਲੀਗੇਸ਼ਨ ਲਾਏ ਆ, ਕਿਤੇ ਕੋਈ ਦਰਖਾਸਤ ਤਾਂ ਦਿੱਤੀ ਹੋਣੀ ਹੈ ਨਾ, ਕਿਤੇ ਤਾਂ ਕੁਛ ਹੋਇਆ ਹੋਊਗਾ, ਕੋਈ ਤਾਂ ਪ੍ਰੂਫ ਹੋਊਗਾ, ਕੋਈ ਤਾਂ ਉਸ ਟਾਈਮ ਦਾ ਗਵਾਹ ਹੋਊਗਾ ਜਿਹਦੇ ਤੋਂ ਮੈਂ ਪੈਸੇ ਲਏ ਹੋਣਗੇ। ਮਤਲਬ ਹੀ ਨਹੀਂ, ਬਿਲਕੁਲ ਬੇਬੁਨਿਆਦ ਤੇ ਝੂਠੇ ਮਨਘੜਤ ਕਹਾਣੀਆਂ ਇਹ, ਮੈਨੂੰ ਸਿਰਫ ਬਦਨਾਮ ਕਰਨ ਦੇ ਲਈ, ਮੈਨੂੰ ਸਿਰਫ ਨੀਚਾ ਦਿਖਾਉਣ ਦੇ ਲਈ, ਇਹ 'ਚ ਕੋਈ ਸੱਚਾਈ ਨਹੀਂ ਹੈ।
ਹੂੰ ਇਹ ਵੀ ਕਿਹਾ ਗਿਆ ਕਿ ਜਿਹੜਾ ਤੁਹਾਡਾ ਰਿਲੇਸ਼ਨ ਜਿਹੜਾ ਤੁਹਾਡਾ ਤੁਹਾਡਾ ਹਸਬੈਂਡ ਨਾਲ ਟੁੱਟਿਆ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਧੋਖਾ ਹੋਇਆ, ਫਰਾਡ ਹੋਇਆ, ਟੀਚਰ ਕਹਿ ਕੇ ਟੀਚਰ ਸੀਗਾ ਨਹੀਂ, ਪਰ ਇਹ ਖਬਰਾਂ ਦੇ ਵਿੱਚ ਇਹ ਆਇਆ ਕਿ ਤੁਹਾਨੂੰ ਉਸ ਬੰਦੇ ਨੇ ਕਿਸੇ ਐਸਐਚਓ ਦੇ ਨਾਲ ਰੰਗੇ ਹੱਥੀਂ ਫੜ ਲਿਆ ਸੀ, ਤਾਂ ਕਰਕੇ ਤੁਹਾਡਾ ਰਿਲੇਸ਼ਨ ਖਤਮ ਹੋਇਆ।
ਮਤਲਬ ਹੀ ਨਹੀਂ ਜੀ, ਬਿਲਕੁਲ ਵੀ ਜਮਾਂ ਸ਼ਰਮ ਸਰਾਸਰ ਝੂਠ ਹੈ ਇਹ, ਜੋ ਵੀ ਇਹ ਮਿਲੀ ਭੁਗਤ ਕਰਕੇ ਮੇਰੇ 'ਤੇ ਕਹਿੰਦਾ ਮਤਲਬ ਐਲੀਗੇਸ਼ਨ ਬਣਾਏ ਜਾ ਰਹੇ ਆ। ਕੋਈ ਵੀ ਬੰਦਾ ਇੰਨਾ ਮਾੜਾ ਹੋ ਸਕਦਾ ਜਿੰਨੇ ਇਲਜ਼ਾਮ ਮੇਰੇ 'ਤੇ ਧਰੇ ਜਾ ਰਹੇ ਆ, ਇੰਨਾ ਵੀ ਮਾੜਾ ਹੋ ਸਕਦਾ ਕੋਈ?
ਹੂੰ ਮਲਟੀਪਲ ਮਰਦਾਂ ਨਾਲ ਤੁਹਾਡੇ ਰਿਲੇਸ਼ਨ ਦੀ ਗੱਲ ਹੈ, ਐਸਐਚਓ ਨਾਲ ਮਰਦ, ਇੱਕ ਆਈਪੀਐਸ ਨਾਲ ਰਿਲੇਸ਼ਨ, ਇੱਕ ਆਈਪੀਐਸ ਨਾਲ ਤੁਹਾਡਾ ਰਿਲੇਸ਼ਨ, ਬਲਵਿੰਦਰ ਨਾਲ ਰਿਲੇਸ਼ਨ,
ਹਾਂ, ਮੈਂ ਉਹੀ ਤਾਂ ਕਹਿ ਰਹੀ ਹਾਂ। ਬਿਲਕੁਲ ਬਿਲਕੁਲ। ਇੱਕ ਪਾਸੇ ਕਹਿ ਰਹੇ ਹੋ ਮੇਰੇ ਆਈਪੀਐਸ ਦਾ ਲੈਵਲ ਆ ਨਾ,
ਡਾਕਟਰਾਂ ਤੇ ਵਕੀਲਾਂ ਨਾਲ ਤੁਸੀਂ ਰਿਲੇਸ਼ਨ ਬਣਾ ਕੇ ਬਲੈਕਮੇਲ ਕਰਦੇ ਰਹੇ ਹੋ ਉਹਨਾਂ ਨੂੰ, ਕਿਸੇ ਤੋਂ ਗਿਆਰਾਂ ਲੱਖ, ਕਿਸੇ ਤੋਂ ਪੰਜ ਲੱਖ।
ਤੇ ਮੈਨੂੰ ਮੈਨੂੰ ਪ੍ਰੂਫ ਤਾਂ ਦਿਓ ਨਾ, ਕਿਹੜਾ ਵਕੀਲ ਆ, ਕਿਹੜਾ ਡਾਕਟਰ ਆ, ਕਿਹੜਾ ਕਿਹੜਾ ਕੌਣ ਬੰਦਾ ਜਿਹਦੇ ਤੋਂ ਮੈਂ ਮੈਨੂੰ ਕਿਸੇ ਨੇ ਫੜਿਆ ਹੋਵੇ ਜਾਂ ਮੈਨੂੰ ਕੋਈ ਮੌਕੇ ਦੇ ਉੱਤੇ ਦੇਖਿਆ ਹੋਵੇ। ਜਮਾਂ ਬਿਲਕੁਲ ਝੂਠ, ਸਰਾਸਰ ਝੂਠ ਬੋਲਿਆ ਜਾ ਰਿਹਾ, ਬਿਲਕੁਲ ਹੀ ਮੈਨੂੰ ਸਿਰਫ ਇੱਕ ਬਦਨਾਮ ਕਰਨ ਦੇ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ। ਕੋਈ ਬੰਦਾ ਸਾਹਮਣੇ ਆ ਕੇ ਬੋਲੇ ਮੇਰੇ ਵੀ ਹਾਂਜੀ ਇਹਦੇ 'ਤੇ ਅਸੀਂ ਦਰਖਾਸਤ ਦਿੱਤੀ ਸੀ। ਹੁਣ ਤਾਂ ਦੁਨੀਆ ਮੇਰੇ ਬਹੁਤ ਖਿਲਾਫ ਆ, ਹੁਣ ਬੋਲ ਲੈਣ, ਮੈਂ ਜਿਹਦੇ ਨਾਲ ਮੈਂ ਕੁਛ ਕੀਤਾ ਹੁਣ ਬੋਲ ਲੈਣ। ਜਿੱਥੇ ਮੇਰੇ ਪਹਿਲਾਂ ਦੋ ਚਾਰ ਦੁਸ਼ਮਣ ਬੋਲੀ ਜਾ ਰਹੇ ਆ, ਜਿਹੜਾ ਵੀ ਕੋਈ ਬੋਲ ਰਿਹਾ ਮੇਰੇ ਖਿਲਾਫ, ਮੀਡੀਆ ਇੰਨਾ ਸਾਥ ਦੇ ਰਿਹਾ ਉਹਨਾਂ ਨੂੰ, ਮੀਡੀਆ ਉਹਨਾਂ ਤੱਕ ਜਾਵੇ, ਉਹ ਮੀਡੀਆ ਤੱਕ ਆਉਣ, ਬੋਲਣ ਮੇਰੇ ਖਿਲਾਫ ਵੀ ਹਾਂਜੀ ਮੇਰੇ ਤੋਂ ਆਹ ਵੇਖੋ ਜੀ, ਆਹ ਪਰ ਨੋਟ ਭਰਿਆ ਪਿਆ ਪੰਜ ਲੱਖ ਦਾ, ਆਹ ਮੈਂ ਖਾਤੇ 'ਚੋਂ ਕੱਢ ਕੇ ਇਹਨੂੰ ਪੈਸੇ ਦਿੱਤੇ ਆ। ਕਿਹੜਾ ਵਕੀਲ ਆ, ਕਿਹੜਾ ਡਾਕਟਰ ਮੇਰੇ ਸਾਹਮਣੇ ਲਿਆਂਦਾ ਜਾਵੇ।
ਬਠਿੰਡੇ ਦੇ ਇੱਕ ਵੱਡੇ ਪੋਲੀਟੀਸ਼ੀਅਨ ਨੇ ਤੁਹਾਡੀ ਭਰਤੀ ਕਰਾਈ।
ਬਿਲਕੁਲ ਵੀ ਨਹੀਂ ਜੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਬੜੀ ਮਿਹਨਤ ਦੇ ਨਾਲ ਸਾਡੀ ਜਿਹੜੀ ਇਹ ਮੈਰਿਟ ਦੇ ਆਧਾਰ 'ਤੇ ਭਰਤੀ ਹੋਈ ਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਆਪਦੀ ਸ਼ੁਰੂ ਤੋਂ ਮੈਂ ਬਹੁਤ ਆਪਦੇ ਪੜ੍ਹਦੇ ਟਾਈਮ ਤੋਂ ਮੈਂ ਆਪਦੀ ਤਿਆਰੀ ਕਰਦੀ ਸੀ ਜੋਬ ਲਈ। ਉਸ ਤੋਂ ਬਾਅਦ ਜਦੋਂ ਭਰਤੀ ਹੋ ਜਾਂਦੀ, ਮੇਰਾ ਪੰਜ ਫੁੱਟ ਸੱਤ ਇੰਚ ਹਾਈਟ ਆ, ਉਸ ਟਾਈਮ ਸੱਤ ਪੰਜ ਫੁੱਟ ਸੱਤ ਇੰਚ ਹਾਈਟ ਦੇ ਨੰਬਰ ਲੱਗਦੇ ਸੀ, ਹਾਈਟ ਦੇ ਵੀ ਨੰਬਰ ਲੱਗਦੇ ਸੀ ਔਰ ਪਲੱਸ ਆਪਣੇ ਜੇ ਆਪਾਂ ਪਰਸੈਂਟੇਜ ਆ ਤਾਂ ਉਹਦੇ ਵੀ ਨੰਬਰ ਲੱਗਦੇ ਸੀ। ਦੋ ਹਜ਼ਾਰ ਗਿਆਰਾਂ ਦੀ ਭਰਤੀ ਦਾ ਮੈਰਿਟ ਕਢਾਈ ਜਾਵੇ, ਮੈਂ ਪਹਿਲੇ ਦੂਜੇ ਨੰਬਰ ਦੇ ਉੱਤੇ ਮੈਂ ਭਰਤੀ ਆਪਣੇ ਦਮ 'ਤੇ ਹੋਈ ਹਾਂ, ਕੋਈ ਮੈਨੂੰ ਭਰਤੀ ਕਰਾਉਣ ਵਾਲਾ ਉੱਥੇ ਹੈ ਨਹੀਂ ਗਾ।
ਵੀਡੀਓ 'ਚ ਇਹ ਕਿਹਾ ਕਿ ਬਾਦਲਾਂ ਨੇ ਭਰਤੀ ਕਰਾਈ ਤੁਹਾਡੀ।
ਬਿਲਕੁਲ ਵੀ ਨਹੀਂ ਜੀ। ਜੇ ਹੁਣ ਜੇ ਸਾਡਾ ਪਿੰਡ ਉੱਥੇ ਚੱਕ ਫਤਿਹ ਸਿੰਘ ਵਾਲਾ ਬਿਨਾਂ ਵਜ੍ਹਾ ਬਦਨਾਮ ਕੀਤਾ, ਮੈਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ, ਮੇਰੇ ਪਿੰਡ ਨੂੰ ਵੀ ਬਦਨਾਮ ਕੀਤਾ ਗਿਆ।
ਪਰ ਜੇ ਉਹਨਾਂ ਦਾ ਪਿੰਡ ਆ, ਉਹ ਕੁਛ ਵੀ ਆ, ਤਾਂ ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਉਹਨਾਂ ਨੇ ਮੈਨੂੰ ਨੌਕਰੀ ਲਵਾ। ਪੜ੍ਹੀ ਮੈਂ ਆਪ, ਟੈਸਟ ਮੈਂ ਦਿੱਤਾ, ਫਿਜ਼ੀਕਲ ਟੈਸਟ ਮੈਂ ਕਲੀਅਰ ਕੀਤੇ, ਮੈਰਿਟ ਦੇ ਵਿੱਚ ਨੰਬਰ ਮੇਰਾ ਆਇਆ, ਉਹਨਾਂ ਨੇ ਕਿਵੇਂ ਲਵਾ ਲਵਾਤਾ ਜੀ ਮੈਨੂੰ?
ਹੂੰ ਸੁਸਾਈਡ ਦੀ ਵੀ ਕੋਸ਼ਿਸ਼ ਕੀਤੀ ਤੁਸੀਂ?
ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਫਰਨੈਲ ਦੀਆਂ ਗੋਲੀਆਂ ਖਾ ਗਏ ਸੀ?
ਇਹ ਇਹੀ ਜਿਹੜੀ ਲੇਡੀਜ਼ ਆ ਬਲੈਕਮੇਲ ਕਰ ਰਹੀ ਹੈ ਮੈਨੂੰ ਕਾਫੀ ਟਾਈਮ ਤੋਂ ਕਿ ਮੈਂ ਤੇਰੀਆਂ ਫੋਟੋਜ਼, ਪਰਸਨਲ ਵੀਡੀਓ, ਮੇਰੇ ਕੋਲੇ ਫੋਟੋਜ਼ ਨੇ ਜਿਹਦੀਆਂ ਮੈਂ ਕੰਪਲੇਂਟਾਂ ਮੈਂ ਪੁਲਿਸ ਨੂੰ ਦਿੱਤੀਆਂ ਹੋਈਆਂ ਨੇ।
ਹੈਗੀਆਂ ਤੁਹਾਡੀਆਂ ਇਹੋ ਜਿਹੀਆਂ ਵੀਡੀਓਜ਼?
ਮੇਰੀਆਂ ਕੋਈ ਨਹੀਂ ਹੈਗੀਆਂ, ਪਰ ਇਸ ਲੇਡੀਜ਼ ਨੇ ਐਡਿਟ ਕਰਕੇ ਬਣਾਈਆਂ। ਹੁਣ ਵੀ ਇੰਸਟਾ 'ਤੇ ਕੋਈ ਨਾ ਕੋਈ ਪਾਈ ਜਾ ਰਿਹਾ ਇੱਦਾਂ ਦੀਆਂ। ਇਹਨਾਂ ਨੂੰ ਮੈਂ ਵਾਇਰਲ ਕਰਕੇ ਮੈਂ ਤੇਰੇ 'ਤੇ ਤੈਨੂੰ ਬਦਨਾਮ ਕਰ ਦੂੰਗੀ।
ਇੱਕ ਵੀਡੀਓ ਹੈ ਜਿਹੜੀ ਤੁਹਾਡੇ ਨਾਲ ਜੋੜੀ ਜਾ ਰਹੀ ਹੈ, ਇੱਕ ਬਿਕਨੀ ਦੇ ਵਿੱਚ ਔਰਤ ਖੜੀ ਹੈ ਸ਼ੀਸ਼ੇ ਦੇ ਵਿੱਚ, ਤੁਹਾਡੀ ਹੈ ਉਹ?
ਹਾਂਜੀ, ਮੈਂ ਉਹੀ ਕਹਿ ਰਹੀ ਹਾਂ ਨਾ, ਬਿਲਕੁਲ ਵੀ ਨਹੀਂ, ਮੇਰੀ ਨਹੀਂ ਹੈ, ਐਡਿਟ ਕੀਤੀ ਆ। ਮੈਂ ਉਹਦੇ 'ਤੇ ਵੀ ਕੰਪਲੇਂਟ ਦੇ ਰੱਖੀ ਆ। ਉਹਦੇ 'ਤੇ ਬਕਾਇਦਾ ਮੈਂ ਆਪਦੇ ਵੱਲੋਂ ਜਿਹੜੀ ਕਾਰਵਾਈ ਬਣਦੀ ਆ ਕੋਰਟ ਵਿੱਚ ਵੀ, ਪੁਲਿਸ ਦੇ ਵਿੱਚ ਵੀ, ਪ੍ਰਸ਼ਾਸਨ ਦੇਖੂਗਾ, ਚੈੱਕ ਕਰੂਗਾ।
ਕੋਈ ਇਹੋ ਜਿਹੀ ਵੀਡੀਓ ਜਾਂ ਫੋਟੋ ਤੁਸੀਂ ਬਲਵਿੰਦਰ ਨਾਲ ਸਾਂਝੀ ਕੀਤੀ ਹੋਵੇ ਤੇ ਉਹਦੀ ਘਰ ਵਾਲੀ ਨੇ ਉਹਦੇ ਫੋਨ ਤੋਂ ਲਈ ਹੋਵੇ?
ਮਤਲਬ ਹੀ ਨਹੀਂ, ਬਿਲਕੁਲ ਝੂਠ ਬੋਲਿਆ ਜਾ ਰਿਹਾ। ਬਿਲਕੁਲ ਵੀ ਨਹੀਂ ਇਸ ਤਰ੍ਹਾਂ ਦਾ ਹੋ ਸਕਦਾ ਵੀ ਮੈਂ ਇੱਦਾਂ ਦੀ ਕੋਈ ਫੋਟੋ ਖਿੱਚੀ ਹੋਵੇ ਜਾਂ ਮੈਂ ਬਣਾਈ ਹੋਵੇ। ਜੇ ਹੈਗੀ ਆ ਤਾਂ ਉਹਨੂੰ ਕਿ ਪੇਸ਼ ਕਰੇ। ਹੁਣ ਕਾਹਦਾ ਡਰ ਆ ਇੰਨਾ? ਉਹਦੀ ਸਾਰੀ ਸਰਕਾਰ, ਉਹਦੀ ਸਾਰਾ ਮੀਡੀਆ ਉਹਦੇ ਨਾਲ ਆ, ਉਹਨੂੰ ਕਿ ਵਾਇਰਲ ਕਰ, ਸਾਰਾ ਸੱਚ ਪਤਾ ਲੱਗੇ।
ਫਿਰ ਉਹ ਤਾਂ ਜੇ ਆਈ ਤਾਂ ਤੁਸੀਂ ਕਹਿ ਰਹੇ ਹੋ ਕਿ ਉਹ ਉਹ ਬਣਾਈ ਹੋਈ ਹੈ,
ਐਡਿਟ ਕੀਤੀਆਂ ਹੋਈਆਂ ਜੀ, ਐਡਿਟ ਕਰਕੇ ਮੈਨੂੰ ਬਲੈਕਮੇਲ ਕੀਤਾ ਜਾ ਰਿਹਾ, ਬਲੈਕਮੇਲ ਕਰਕੇ ਮੇਰੇ ਤੋਂ ਵੀਹ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਆ।
ਫਿਰ ਤੁਸੀਂ ਕਿਉਂ ਡਰਦੇ ਹੋ? ਜੇ ਤੁਸੀਂ ਕਦੇ ਬਣਾਈ ਨਹੀਂ ਇਹੋ ਜਿਹੀ, ਕਿਸੇ ਨੂੰ ਭੇਜੀ ਨਹੀਂ, ਤਾਂ ਤੁਸੀਂ ਬਲੈਕਮੇਲ ਕਿਉਂ ਹੋ ਰਹੇ ਹੋ?
ਤੇ ਫਿਰ ਮੈਨੂੰ ਜੋੜ ਕੇ ਤਾਂ ਮੈਨੂੰ ਬਦਨਾਮ ਕੀਤਾ ਜਾ ਰਿਹਾ। ਕਦੇ ਮੇਰੀ ਆਵਾਜ਼ ਬਣਾ ਕੇ ਮੈਨੂੰ ਬਦਨਾਮ ਕੀਤਾ ਜਾ ਰਿਹਾ, ਕਦੇ ਮੇਰੀ ਕੋਈ ਫੋਟੋ ਬਣਾ ਕੇ ਮੈਨੂੰ ਬਦਨਾਮ ਕੀਤਾ ਜਾ ਰਿਹਾ। ਮੇਰਾ ਮੈਨੂੰ ਪ੍ਰੂਫ ਤਾਂ ਕਰਨ ਨਾ ਵੀ ਉਹ ਮੈਂ ਹੀ ਆ ਜਾਂ ਮੇਰੀ ਆਵਾਜ਼ ਮੇਰੀ ਹੀ ਆ, ਕਿਤੇ ਵੀ ਆ ਕੁਛ ਵੀ, ਮੇਰਾ ਪ੍ਰੂਫ ਤਾਂ ਕਰਨ ਨਾ ਉਹਨੂੰ। ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਪ੍ਰੋਪਰ ਤਰੀਕੇ ਦੇ ਨਾਲ ਸਾਰੇ ਕੇਸ ਦੀ, ਜਿੰਨੇ ਮੇਰੇ ਤੇ।
ਤੁਹਾਨੂੰ ਜਦੋਂ ਡਿਸਮਿਸ ਕੀਤਾ ਗਿਆ, ਆਈਜੀ ਸੁਖਚੈਨ ਸਿੰਘ ਹੋਣਾ ਨੇ ਬਕਾਇਦਾ ਇਹ ਕਿਹਾ ਕਿ ਤੁਹਾਡੀ